ਡਰਾਈਵਰ ਵੀਰਾਂ ਦੇ ਹੱਕ ਦੇ ਵਿੱਚ ਸਭ ਤੋਂ ਵੱਡੀ ਜਥੇਬੰਦੀ ਨੇ ਮਾਰ ਦਿੱਤਾ ਹਾਂ ਦਾ ਨਾਰਾ। ਹੁਣ ਡਰਾਈਵਰਾਂ ਦੇ ਹੌਸਲੇ ਹੋਏ ਬੁਲੰਦ। ਪਹਿਲਾਂ ਵੀ ਮੋਦੀ ਨਾਲ ਲੈ ਚੁੱਕੀ ਹੈ ਜਥੇਬੰਦੀ ਸਿੱਧੀ ਟੱਕਰ। ਜੀ ਹਾਂ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਡਰਾਈਵਰ ਵੀਰਾਂ ਦਾ ਸਾਥ ਦਿੱਤਾ। ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਪ੍ਰਧਾਨ ਜੋਗਿੰਦਰ ਉਗਰਾਹਾਂ ਨੇ ਕਿਹਾ ਕਿ ਅਸੀਂ ਡਰਾਈਵਰਾਂ ਦੇ ਨਾਲ ਖੜੇ ਹਾਂ, ਜਿਵੇਂ ਦਾ ਸਾਥ ਕਹਿਣਗੇ ਉਵੇਂ ਦਾ ਸਾਥ ਦੇਣ ਲਈ ਤਿਆਰ ਹਾਂ।
ਅਸੀਂ ਟਰੱਕ ਯੂਨੀਅਨ ਆਪਰੇਟਰਾਂ ਦੀ ਜਿਹੜੀ ਹੜਤਾਲ ਚੱਲਦੀ ਆ ਜਾਂ ਉਹਨਾਂ ਦਾ ਐਜੀਟੇਸ਼ਨ ਚੱਲਦਾ, ਜਿਹੜੇ ਸਰਕਾਰ ਨੇ ਕਾਨੂੰਨ ਬਣਾਏ ਉਹਦੇ ਵਿਰੋਧ 'ਚ, ਅਸੀਂ ਉਹਦਾ ਸਮਰਥਨ ਕਰਦੇ ਹਾਂ। ਪਹਿਲਾਂ ਅਸੀਂ ਸਟੇਟਮੈਂਟ ਭੇਜ ਚੁੱਕੇ ਹਾਂ। ਉਹਨਾਂ ਦੀ ਗੱਲ ਜਾਇਜ਼ ਹੈ, ਉਹਨਾਂ ਦੀ ਸਰਕਾਰ ਨੂੰ ਗੱਲ ਸੁਣਨੀ ਚਾਹੀਦੀ ਹੈ। ਇਹ ਜਿਹੜਾ ਕਾਨੂੰਨ ਉਹਨਾਂ ਨੇ ਬਣਾਇਆ, ਇਹ ਦੋ ਟੁੱਕ ਸਾਡੀ ਜਥੇਬੰਦੀ ਵੱਲੋਂ ਅਸੀਂ ਰੱਦ ਕਰਦੇ ਹਾਂ। ਅਤੇ ਜੇ ਇਹ ਜਿੰਨਾ ਚਿਰ ਇਹ ਸੰਘਰਸ਼ ਕਰਨਗੇ ਡਰਾਈਵਰ, ਜਿੰਨਾ ਚਿਰ ਇਹ ਸਰਕਾਰ ਕਾਨੂੰਨ ਵਾਪਸ ਨਹੀਂ ਲੈਂਦੀ, ਅਸੀਂ ਡਟ ਕੇ ਇਹਨਾਂ ਦੀ ਹਮਾਇਤ ਕਰਾਂਗੇ। ਦੇਖੋ, ਇਹਨਾਂ ਦੀ ਜਥੇਬੰਦੀ ਹੈ ਟਰੱਕ ਆਪਰੇਟਰਾਂ ਦੀ, ਪੰਜਾਬ ਪੱਧਰ ਦੀ ਜਥੇਬੰਦੀ ਹੈ। ਇਹ 'ਚ ਟਰਾਂਸ ਵੱਡੇ ਟਰਾਂਸਪੋਰਟਰ ਵੀ ਨਾਲ ਨੇ। ਅਤੇ ਅਸੀਂ ਜਦੋਂ ਜਿਹੜਾ ਫੈਸਲਾ ਇਹਨਾਂ ਦੀਆਂ ਕਮੇਟੀਆਂ ਕਰਨਗੀਆਂ, ਅਗਵਾਈ ਇਹਨਾਂ ਨੇ ਕਰਨੀ ਹੈ, ਫੈਸਲਾ ਇਹਨਾਂ ਨੇ ਕਰਨਾ, ਗੱਲਬਾਤ ਇਹਨਾਂ ਨੇ ਕਰਨੀ ਹੈ। ਜਿਹੋ ਜਿਹਾ ਸਮਰਥਨ ਵੀ ਇਹ ਮੰਗਣਗੇ ਸਾਡੇ ਕੋਲੋਂ, ਜਿੱਥੇ ਵੀ ਮੰਗਣਗੇ, ਉਹੋ ਜਿਹਾ ਸਮਰਥਨ ਅਸੀਂ ਕਰਾਂਗੇ ਹਰ ਵੇਲੇ ਇਹਨਾਂ ਦੇ ਨਾਲ।
ਆਲ ਪੰਜਾਬ ਟਰੱਕ ਏਕਤਾ ਜਥੇਬੰਦੀ ਦੇ ਪੰਜਾਬ ਪ੍ਰਧਾਨ ਅਜੇ ਸਿੰਗਲਾ ਤੇ ਵਿੱਕੀ ਸ਼ਰਮਾ ਨੇ ਕਿਹਾ ਕਿ ਅਸੀਂ ਜੋਗਿੰਦਰ ਸਿੰਘ ਉਗਰਾਹਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਸਮਰਥਨ ਦਿੱਤਾ ਅਤੇ ਅਸੀਂ ਇਹ ਕਾਨੂੰਨ ਰੱਦ ਕਰਵਾ ਕੇ ਹੀ ਆਪਣੀ ਹੜਤਾਲ ਸਮਾਪਤ ਕਰਾਂਗੇ।
ਅਜੇ ਸਿੰਗਲਾ ਜੀ, ਸੂਬਾ ਪ੍ਰਧਾਨ ਆਲ ਪੰਜਾਬ ਟਰੱਕ ਏਕਤਾ। ਦੇਖੋ ਜੀ, ਜੋ ਸਾਡਾ ਇਹ ਸਮੂਹ ਹਿੰਦੁਸਤਾਨ ਦੀਆਂ ਡਰਾਈਵਰ ਜਥੇਬੰਦੀਆਂ ਵੱਲੋਂ ਸੰਘਰਸ਼ ਚੱਲ ਰਿਹਾ ਹੈ, ਉਹਦੇ ਵਿੱਚ ਅੱਜ ਜੋ ਇਹ ਪੰਜਾਬ ਦੀ ਜਥੇਬੰਦੀ ਹੈ ਕਿ ਏਕਤਾ ਉਗਰਾਹਾਂ, ਬਹੁਤ ਵੱਡੀ ਜਥੇਬੰਦੀ ਹੈ। ਅਸੀਂ ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਜਿਹੜੇ ਗਰੀਬ ਟਰੱਕ ਡਰਾਈਵਰ ਨੇ ਉਹਨਾਂ ਦੇ ਉੱਪਰ ਜੋ ਸੈਂਟਰ ਸਰਕਾਰ ਨੇ ਇੱਕ ਕਾਲਾ ਕਾਨੂੰਨ ਥੋਪਿਆ ਹੈ, ਉਹਦੇ 'ਚ ਸਾਡੀ ਹਮਾਇਤ ਕੀਤੀ ਹੈ। ਇਹਨਾਂ ਦੀ ਹਮਾਇਤ ਦੇ ਨਾਲ ਸਾਡੇ ਇਸ ਸੰਘਰਸ਼ ਨੂੰ ਬਹੁਤ ਵੱਡਾ ਬਲ ਮਿਲੂਗਾ ਔਰ ਬਹੁਤ ਜਲਦੀ ਅਸੀਂ ਸੈਂਟਰ ਸਰਕਾਰ ਦੇ ਉੱਪਰ ਪ੍ਰੈਸ਼ਰ ਪਾ ਕੇ, ਆਪਣਾ ਦਬਾਅ ਬਣਾ ਕੇ ਇਹ ਕਾਨੂੰਨ ਨੂੰ ਵਾਪਸ ਕਰਾਉਣ ਦੇ ਵਿੱਚ ਕਾਮਯਾਬ ਹੋਵਾਂਗੇ। ਅਸੀਂ ਦੁਬਾਰਾ ਫੇਰ ਪ੍ਰਧਾਨ ਜੀ ਦਾ, ਉਗਰਾਹਾਂ ਜਥੇਬੰਦੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਦੇਖੋ, ਸਾਡਾ ਏਜੰਡਾ ਤਾਂ ਜੀ ਅਸੀਂ ਅਣਮਿੱਥੇ ਸਮੇਂ ਲਈ ਹੜਤਾਲ ਪਹਿਲਾਂ ਹੀ ਕਰ ਚੁੱਕੇ ਹਾਂ। ਸਾਡੇ ਸਾਰੇ ਡਰਾਈਵਰ ਭਰਾ, ਇਹ ਹੜਤਾਲ ਹੈ ਜੋ ਉਹ ਡਰਾਈਵਰ ਭਰਾਵਾਂ ਵੱਲੋਂ ਕੀਤੀ ਗਈ ਹੈ, ਆਲ ਇੰਡੀਆ ਲੈਵਲ ਤੇ ਹੜਤਾਲ ਹੈ। ਅਸੀਂ ਆਲ ਪੰਜਾਬ ਟਰੱਕ ਏਕਤਾ ਵੱਲੋਂ ਪਹਿਲਾਂ ਹੀ ਡਰਾਈਵਰ ਭਰਾਵਾਂ ਦਾ ਸਮਰਥਨ ਅਸੀਂ ਕਰ ਚੁੱਕੇ ਹਾਂ। ਜਿੰਨੀ ਦੇਰ ਤੱਕ ਸਾਡੇ ਉਸ ਡਰਾਈਵਰ ਭਰਾਵਾਂ ਦੇ ਉੱਪਰ ਇਹ ਕਾਲਾ ਕਾਨੂੰਨ ਵਾਪਸ ਨਹੀਂ ਹੁੰਦਾ, ਬਿਲਕੁਲ ਇਹ ਸੈਂਟਰ ਸਰਕਾਰ ਦੇ ਖਿਲਾਫ ਜੋ ਪੂਰੇ ਹਿੰਦੁਸਤਾਨ ਦੇ ਵਿੱਚ ਇਹ ਚੱਕਾ ਜੋ ਜਾਮ ਕੀਤਾ ਹੈ, ਉਹ ਇਸੇ ਤਰ੍ਹਾਂ ਚੱਲੂ ਰਹੂਗਾ।
ਮੇਰਾ ਨਾਮ ਸਿਆਮ ਸਿੰਘ ਵਿੱਕੀ, ਮੈਂ ਵਾਈਸ ਪ੍ਰਧਾਨ ਆਲ ਪੰਜਾਬ ਟਰੱਕ ਏਕਤਾ। ਤੇ ਸਾਡਾ ਜਿਹੜਾ ਪ੍ਰੋਟੈਸਟ ਚੱਲ ਰਿਹਾ ਉਹ ਸਾਰੇ ਸੂਬੇ ਦੇ ਵਿੱਚ ਜਾਰੀ ਆ ਤੇ ਜਾਰੀ ਰਹੂਗਾ। ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਗਰਾਹਾਂ ਸਾਹਿਬ ਦਾ ਤੇ ਇਹਨਾਂ ਦੀ ਸਾਰੀ ਜਥੇਬੰਦੀ ਦਾ, ਕਿਉਂਕਿ ਦੇਖੋ ਪਹਿਲਾਂ ਵੀ ਇਹ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਿੰਨੇ ਵਾਰੀ ਵੀ ਸਾਨੂੰ ਲੋੜ ਪਈ ਆ ਇਹ ਖੜ੍ਹੇ ਨੇ, ਕਿਉਂਕਿ ਸਾਡੇ ਜਿਹੜੇ ਟਰੱਕ ਆਪਰੇਟਰ ਨੇ ਸਾਰੇ ਕਿਸਾਨ ਹੀ ਨੇ, ਕਿਸਾਨਾਂ ਦੇ ਬੱਚੇ ਨੇ, ਅਤੇ ਜੋ ਵੀ ਮਿਲ ਬੈਠ ਕੇ ਸਾਰੀਆਂ ਜਥੇਬੰਦੀਆਂ ਨਾਲ ਸਾਡਾ ਕੋਈ ਫੈਸਲਾ ਹੋਊਗਾ ਅੱਗੇ ਦਾ, ਅਸੀਂ ਉਹ ਲਵਾਂਗੇ। ਅਤੇ ਫਿਲਹਾਲ ਸਾਡੇ ਡਰਾਈਵਰ ਨੇ ਜਿਹੜੇ ਉਹ ਚਾਬੀਆਂ ਦੇ ਕੇ ਆਪੋ ਆਪਣੇ ਮਾਲਕਾਂ ਨੂੰ ਉਹ ਜਾ ਚੁੱਕੇ ਨੇ, ਅਤੇ ਹੁਣ ਜਿਹੜੇ ਟਰੱਕ ਨੇ ਉਹ ਸਾਰੇ ਅਣਮਿੱਥੇ ਸਮੇਂ ਲਈ ਪੂਰੇ ਪੰਜਾਬ ਦੇ ਵਿੱਚ ਖੜ੍ਹਾ ਦਿੱਤੇ ਗਏ ਨੇ। ਕੱਲ੍ਹ ਤੋਂ ਬੱਸ ਆਪਰੇਟਰ ਅਤੇ ਹੋਰ ਜਿੰਨੇ ਵੀ ਡਰਾਈਵਰ ਲਾਈਨਾਂ ਦੇ ਨਾਲ ਸੰਬੰਧਿਤ ਨੇ ਉਹ ਵੀ ਫੈਸਲਾ ਬਹੁਤ ਵੱਡਾ ਲੈਣ ਜਾ ਰਹੇ ਨੇ। ਸੋ ਇਸ ਕਰਕੇ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਦੱਸ ਦੇਣਾ ਚਾਹੁੰਦਾ ਕਿ ਜੇ ਜਲਦੀ ਤੋਂ ਜਲਦੀ ਸਰਕਾਰ ਨੇ ਕੋਈ ਫੈਸਲਾ ਨਾ ਲਿਆ ਤਾਂ ਇਹਦੇ ਸਿੱਟੇ ਨੇ ਜਿਹੜੇ ਬਹੁਤ ਜ਼ਿਆਦਾ ਗੰਭੀਰ ਨਿਕਲਣੇ ਨੇ।
ਸੋ ਦੱਸ ਦਈਏ ਕਿ ਟਰੱਕ ਡਰਾਈਵਰਾਂ ਵੱਲੋਂ ਲਗਾਤਾਰ ਵਿਰੋਧ ਜਾਰੀ ਹੈ। ਕੇਂਦਰ ਸਰਕਾਰ ਨਾਲ ਆਰ ਪਾਰ ਦੀ ਲੜਾਈ ਲੜਨ ਲਈ ਵੀ ਇਹ ਟਰੱਕ ਡਰਾਈਵਰ ਤਿਆਰ ਬੈਠੇ ਨੇ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।